ਜੈ ਪੀਰਾਂ ਦੀ। ਅਸੀਂ ਸਭ ਲੋਕ ਚਿਰਾਗ ਤਾਂ ਜ਼ਰੂਰ ਰੌਸ਼ਨ ਕਰਦੇ ਹਾਂ। ਜਿਸ ਵੀ ਗੁਰੂ ਪੀਰ ਫਕੀਰ ਨੂੰ ਅਸੀਂ ਮੰਨਦੇ ਹਾਂ, ਅਸੀਂ ਉਹਨਾਂ ਦਾ ਚਿਰਾਗ ਰੌਸ਼ਨ ਵੀ ਕਰਦੇ ਹਾਂ। ਕਿਸੇ ਦਿਨ ਤਿਉਹਾਰ 'ਤੇ ਜਾਂ ਉਹਨਾਂ ਦਾ ਜਿਸ ਦਿਨ ਹੁੰਦਾ ਹੈ, ਜੋ ਵੀ ਦਿਨ ਹੁੰਦਾ ਹੈ, ਉਸ ਦਿਨ ਨੂੰ ਅਸੀਂ ਚਿਰਾਗ ਰੌਸ਼ਨ ਕਰਦੇ ਹਾਂ, ਉਹਨਾਂ ਦੇ ਨਾਮ ਦੇ ਚਿਰਾਗ ਜਗਾਉਂਦੇ ਹਾਂ, ਉਹਨਾਂ ਦਾ ਨਾਮ ਸਿਮਰਨ ਵੀ ਕਰਦੇ ਹਾਂ। ਜੇ ਅਸੀਂ ਪੀਰਾਂ ਨੂੰ ਮੰਨਦੇ ਹਾਂ, lakh data peer ਜੀ ਦਾ ਚਿਰਾਗ ਜੋ ਕਿ ਵੀਰਵਾਰ ਨੂੰ ਕੀਤਾ ਜਾਂਦਾ ਹੈ, ਇਸੇ ਤਰ੍ਹਾਂ ਅਸੀਂ ਆਪਣੇ ਪੀਰਾਂ ਫਕੀਰਾਂ ਦੇ ਦਰਬਾਰ 'ਤੇ ਜਾ ਕੇ ਤੇਲ ਪਾ ਕੇ ਤੇਲ ਦਾ ਚਿਰਾਗ ਕਰਦੇ ਹਾਂ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡੇ ਨਾਲ ਇਹ ਸਾਂਝਾ ਕਰਾਂਗੇ ਕਿ ਚਿਰਾਗਾਂ ਨੂੰ ਕਿਵੇਂ ਰੌਸ਼ਨ ਕੀਤਾ ਜਾਂਦਾ ਹੈ ਤੇ ਚਿਰਾਗਾਂ ਵਿੱਚ ਤੇਲ ਕਿਵੇਂ ਤੇ ਕਦੋਂ ਪਾਇਆ ਜਾਂਦਾ ਹੈ। ਅਸੀਂ ਆਪਣੇ ਘਰ ਤੋਂ ਜਦੋਂ ਵੀ ਕਿਸੇ ਪੀਰਾਂ ਫਕੀਰਾਂ ਦੇ ਦਰਬਾਰ 'ਤੇ ਜਾਂਦੇ ਹਾਂ ਤਾਂ ਅਸੀਂ ਤੇਲ ਤਾਂ ਜ਼ਰੂਰ ਲੈ ਕੇ ਜਾਂਦੇ ਹਾਂ ਕਿ ਅਸੀਂ ਚਿਰਾਗ ਕਰਨਾ ਹੈ, ਜਾਂ ਅਸੀਂ ਵੀਰਵਾਰ ਨੂੰ ਪੀਰਾਂ ਦੇ ਦਰਬਾਰ 'ਤੇ ਚਿਰਾਗ ਕਰਨ ਦੇ ਲਈ ਜਾਂਦੇ ਹਾਂ। ਇਸ ਪਿੱਛੇ ਕੀ ਵਜ੍ਹਾ ਹੈ ਕਿ ਚਿਰਾਗਾਂ ਵਿੱਚ ਤੇਲ ਹੀ ਪਾਇਆ ਜਾਂਦਾ ਹੈ, ਚਿਰਾਗ ਰੌਸ਼ਨ ਕੀਤੇ ਜਾਂਦੇ ਹਨ? ਕਈ ਵਾਰ ਤੁਸੀਂ ਸੁਣਿਆ ਹੋਵੇਗਾ ਕਿ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਗਿਆਰਾਂ ਵੀਰਵਾਰ ਜਾਂ ਇੱਕੀ ਵੀਰਵਾਰ ਚਿਰਾਗ ਕਰਨੇ ਹਨ, ਅਸੀਂ ਕੋਈ ਫਰਿਆਦ ਮੰਗੀ ਹੈ ਜਿਸ ਕਰਕੇ ਅਸੀਂ ਇੰਨੇ ਦਿਨ ਲਗਾਤਾਰ ਚਿਰਾਗ ਕਰਾਂਗੇ ਤਾਂ ਸਾਡੀ ਫਰਿਆਦ ਪੂਰੀ ਹੋ ਜਾਵੇਗੀ। ਇਸ ਤਰ੍ਹਾਂ ਦੀ ਅਸੀਂ ਮਾਨਤਾ ਕਰਦੇ ਹਾਂ। ਇਸ ਦੇ ਨਾਲ ਹੀ ਚਿਰਾਗ ਰੌਸ਼ਨ ਕਰਨ ਦਾ ਸਭ ਤੋਂ ਵੱਡਾ ਮਤਲਬ ਤਾਂ ਇਹ ਹੈ ਕਿ ਜਦੋਂ ਵੀ ਅਸੀਂ ਦੀਵੇ ਵਿੱਚ ਤੇਲ ਪਾ ਕੇ ਉਸ ਬੱਤੀ ਨੂੰ ਜਦੋਂ ਜਗਾਉਂਦੇ ਹਾਂ ਤੇ ਉਸ ਦੇ ਨਾਲ ਰੌਸ਼ਨੀ ਹੁੰਦੀ ਹੈ, ਤੇ ਰੌਸ਼ਨੀ ਦੇ ਹੋਣ ਦੇ ਨਾਲ ਹੀ ਜੋ ਹਨੇਰਾ ਹੁੰਦਾ ਹੈ ਉਹ ਦੂਰ ਹੋ ਜਾਂਦਾ ਹੈ। ਤੇ ਜਿਸ ਵੀ ਜਗ੍ਹਾ 'ਤੇ ਚਿਰਾਗ ਕੀਤਾ ਜਾਂਦਾ ਹੈ ਉੱਥੇ ਰੌਸ਼ਨੀ ਹੀ ਰੌਸ਼ਨੀ ਹੋ ਜਾਂਦੀ ਹੈ। ਇਸੇ ਤਰ੍ਹਾਂ ਜਿਵੇਂ ਕਿ ਸਾਡੀ ਜ਼ਿੰਦਗੀ ਹੈ, ਉਸ ਵਿੱਚ ਜੇ ਹਨੇਰਾ ਹੀ ਹਨੇਰਾ ਹੋਵੇ ਤੇ ਉਹ ਜ਼ਿੰਦਗੀ ਚੰਗੀ ਨਹੀਂ ਲੱਗਦੀ, ਤੇ ਜੇ ਸਾਡੀ ਜ਼ਿੰਦਗੀ ਵਿੱਚ ਰੌਸ਼ਨੀ ਆ ਜਾਵੇ, ਖੁਸ਼ਹਾਲੀ ਆ ਜਾਵੇ, ਤਾਂ ਹੀ ਉਹ ਚੰਗੀ ਲੱਗਦੀ ਹੈ। ਇਸੇ ਤਰ੍ਹਾਂ ਅਸੀਂ ਚਿਰਾਗ ਇਸ ਲਈ ਕਰਦੇ ਹਾਂ, ਚਿਰਾਗਾਂ ਵਿੱਚ ਤੇਲ ਵੀ ਅਸੀਂ ਇਸੇ ਲਈ ਪਾਉਂਦੇ ਹਾਂ ਕਿ ਜੋ ਸਾਡੀ ਜ਼ਿੰਦਗੀ ਵਿੱਚ ਹਨੇਰਾ ਹੈ ਉਹ ਦੂਰ ਹੋ ਜਾਵੇ ਤੇ ਰੌਸ਼ਨੀ ਆ ਜਾਵੇ। ਚਿਰਾਗਾਂ ਨੂੰ ਰੌਸ਼ਨ ਕਰਨ ਦਾ ਮਤਲਬ ਇਹੀ ਹੁੰਦਾ ਹੈ ਕਿ ਸਾਡੀ ਜ਼ਿੰਦਗੀ 'ਚੋਂ ਦੁੱਖ, ਦਰਦ, ਤਕਲੀਫਾਂ ਦੂਰ ਹੋ ਜਾਣ ਤੇ ਜ਼ਿੰਦਗੀ ਵਿੱਚ ਰੌਸ਼ਨੀ ਆ ਜਾਵੇ। ਜਿਵੇਂ ਕਿ ਸਾਡੀ ਜ਼ਿੰਦਗੀ ਵਿੱਚ ਜਾਂ ਸਾਨੂੰ ਕੋਈ ਦੁੱਖ ਦਰਦ ਹੁੰਦਾ ਹੈ ਤਾਂ ਅਸੀਂ ਚਿਰਾਗ ਰੌਸ਼ਨ ਕਰਦੇ ਹਾਂ ਤੇ ਮੰਨਤ ਮੰਗਦੇ ਹਾਂ ਕਿ ਅਸੀਂ ਜਲਦੀ ਠੀਕ ਹੋ ਜਾਈਏ। ਇਸੇ ਤਰ੍ਹਾਂ ਚਿਰਾਗ ਰੌਸ਼ਨ ਕਰਨ ਦੇ ਨਾਲ ਹੌਲੀ ਹੌਲੀ ਸਾਡੀ ਜ਼ਿੰਦਗੀ ਵਿੱਚ ਵੀ ਰੌਸ਼ਨੀ ਆ ਜਾਂਦੀ ਹੈ ਤੇ ਸਭ ਦੁੱਖ ਦਰਦ ਦੂਰ ਹੋ ਜਾਂਦੇ ਹਨ ਤੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਇਸੇ ਤਰ੍ਹਾਂ ਜੇ ਚਿਰਾਗ ਰੌਸ਼ਨ ਕਰਦੇ ਰਹਾਂਗੇ ਤਾਂ ਸਾਡੀ ਜ਼ਿੰਦਗੀ ਵੀ ਰੌਸ਼ਨੀ ਕਰਦੀ ਰਹੇਗੀ ਤੇ ਜ਼ਿੰਦਗੀ ਵਿੱਚੋਂ ਹਨੇਰਾ ਵੀ ਦੂਰ ਹੁੰਦਾ ਰਹੇਗਾ।